ਤੁਹਾਨੂੰ ਲੱਗਦਾ ਉਹ ਜੀ ਖਾਨ ਕਲਾਕਾਰ ਹੈ, ਪਰ ਬੁੜਾ ਸਾਡਾ ਵੀ ਕੱਬਾ ਹੀ ਹੈ। ਉਹ ਅੱਜ ਵੀ ਕਹਿੰਦਾ ਵੀ ਚਲੋ ਕਾਕਾ ਜੀ ਬਾਹਰ।
ਹੋ ਕਿੱਥੇ ਨਹੀਂ ਖੜਾ ਮੈਂ ਤੇਰੇ ਨਾਲ ਦੱਸ ਦੇ। ਹੁਣ ਇੱਕ ਗੱਲ ਹੈ,
ਇੱਕ ਗੱਲ ਹੈ, ਹੁਣ ਤਾਂ ਮਿੱਤਰੋ ਤਾੜ ਚ ਆ ਵੀ ਜਿੱਦੇ ਟੱਕਰੀ ਉੱਤੇ ਇੱਕ ਗੱਲ ਹੀ ਪੁੱਛਣੀ ਹੈ। ਕਿਹੜੀ? ਉਹ
ਕਿੱਥੇ ਨਹੀਂ ਖੜਾ ਮੈਂ ਤੇਰੇ ਨਾਲ ਦੱਸ ਦੇ, ਨੀ ਕਦੋਂ ਤੇਰਾ ਕੀਤਾ ਨਹੀਂ ਖਿਆਲ ਦੱਸ ਦੇ। ਉਹ ਹਾਜ਼ਮ ਨਾ ਆਈਆਂ ਤੈਨੂੰ ਵਫਾਦਾਰੀਆਂ ਨੀ ਤਾਈਓ
ਦੂਰ ਹੋ ਗਈ ਇਹਨਾਂ ਨੇੜੇ ਆ ਕੇ।
ਕਿਹਦੇ ਪਿੱਛੇ ਕਾਹਤੋਂ ਛੱਡ ਦਿੱਤਾ ਜੱਟ ਨੂੰ, ਮੈਂ ਤੈਨੂੰ ਪੁੱਛਣਾ ਅੱਖਾਂ 'ਚ ਅੱਖਾਂ ਪਾ ਕੇ। ਇਹ ਨਾ ਸੋਚੀ ਦਾਰੂ ਦੂਰੂ ਪੀ ਕੇ ਸਾਰ ਲੂੰ, ਮੈਂ ਤੈਨੂੰ ਭੁੱਲ ਜੂ ਦੋ ਚਾਰ ਪੈਗ ਲਾ ਕੇ। ਆ ਦੱਸ ਕਦੋਂ ਫੜਿਆ ਮੈਂ ਆਈ ਹੁਣ ਤੇਰਾ ਨੀ, ਮੈਂ ਦੱਸ ਕਦੋਂ ਕੀਤੀਆਂ ਸੀ ਚੈਕਿੰਗਾਂ।
ਇੱਕ ਮੇਰੇ ਗੱਲ ਯਾਦ ਆ ਗਈ, ਉਹਦਾ ਬਰਥਡੇ, ਮੈਂ ਕਿਹਾ ਵੀ ਆ ਜਾ ਕੇਕ ਕੱਟਦੇ ਆ। ਸਾਡਾ ਜ਼ਿਲ੍ਹਾ ਸੇਮ ਸੀ ਭਾਈ, ਐਵੇਂ ਤੁਹਾਨੂੰ ਦੱਸਾਂ ਸਿੱਧੀ ਗੱਲ। ਮੈਂ ਕੇਕ ਕੱਟਣ ਦੇ ਬਹਾਨੇ ਮੈਂ ਕਿਹਾ ਚੱਲ ਚੱਲੀਏ ਘੁੰਮ ਕੇ ਆਉਣੇ ਕਿਤੇ। ਕਹਿੰਦੀ ਮੈਂ ਤਾਂ ਘਰੇ ਕੁਛ ਕਿਹਾ ਨਹੀਂ। ਮੈਂ ਕਿਹਾ ਹੁਣ ਤਾਂ ਕਹਿ ਦੇ, ਹੁਣ ਕੁਛ ਦੇਖੀ ਜਾਊਗਾ। ਤੇ ਉਸ ਤੋਂ ਬਾਅਦ ਰੱਬ ਤੁਹਾਡਾ ਭਲਾ ਕਰੇ,
ਗੱਡੀ 'ਚ ਬੈਠਾ ਮੈਂ, ਗੱਡੀ 'ਚ i20 ਹੁੰਦੀ ਮੇਰੇ ਕੋਲੇ,
ਮੈਂ ਚਲਾਈ ਜਾਵਾਂ, ਇੱਧਰ ਬੈਠੀ ਮੇਰੀ ਨਿਗਾਹ ਗਈ ਫੋਨ ਤੇ ਨਾ ਖੁਸ਼ਬੂ ਨਾਮ ਦਾ ਨੰਬਰ ਸੇਵ ਤੇ ਫੋਨ ਆਈ ਜਾਵੇ। ਮੈਂ ਸੋਚੀ ਪੈ ਗਿਆ, ਜੀ ਖਾਨਾ ਖੁਸ਼ਬੂ ਤੇ ਇਹਦੀ ਕੋਈ ਸਹੇਲੀ ਹੈ ਹੀ ਨਹੀਂ। ਉਹ ਹਾਲਾ ਬਾਅਦ 'ਚ ਪਤਾ ਲੱਗਿਆ ਤਾਂ ਖੁਸ਼ਬਾ ਸੀਗਾ।
ਵੀ ਇਹ ਜੀ ਧੱਕਾ ਹੋਇਆ ਤੁਹਾਡੇ ਭਰਾ ਨਾਲ। ਚੱਲ ਫੇਰ ਉਹੀ ਗੱਲ ਆ ਗਈ, ਰੱਬ ਤੈਨੂੰ ਮੁੰਡਾ ਦੇਵੇ ਮੁੰਡਾ ਦੇਵੇ, ਪਰ ਮੁੰਡੇ ਨੇ ਮੇਰੇ ਵਾਲੇ ਕੰਮ ਹੋਣ ਸਾਰੇ।
ਤੂੰ ਵੀ ਸੋਚੇ ਵੀ ਤੂੰ ਜੀ ਖਾਨ ਨੂੰ ਕਾਹਤੋਂ ਕਰਦਾ ਰਹਿਣਾ।
ਹੋ ਦੱਸ ਕਦੋਂ ਫੜਿਆ ਮੈਂ ਆਈ ਹੁਣ ਤੇਰਾ ਨੀ, ਮੈਂ ਦੱਸ ਕਦੋਂ ਕੀਤੀਆਂ ਸੀ ਚੈਕਿੰਗਾਂ। ਹੋ ਪੁੱਛਿਆ ਕਦੇ ਨੀ ਕਿਹੜਾ ਕਿਹੜਾ ਐਡ ਤੇਰੇ ਨਾਲ, ਭਾਵੇਂ ਤੂੰ ਲੁਕੋਈਆਂ ਮੈਥੋਂ ਚੈਟੀਆਂ। ਉਹ ਗਲਤੀ ਨਾ ਕਾਹਦਾ ਤੇਰਾ ਫੋਨ ਮੰਗ ਲਿਆ ਨੀ, ਤੂੰ ਪਾਸਕੋਡ ਵੇਗੀ ਸੀ ਭੁਲਾ ਕੇ। ਇਹਦੇ ਪਿੱਛੇ ਕਾਹਤੋਂ ਛੱਡ ਦਿੱਤਾ ਜੱਟ ਨੂੰ, ਮੈਂ ਤੈਨੂੰ ਪੁੱਛਣਾ ਅੱਖਾਂ 'ਚ ਅੱਖਾਂ ਪਾ ਕੇ।
ਭਾਜੀ ਐ ਹੌਲ ਪੈਂਦੇ ਆ ਯਾਰ ਮੇਰੇ ਵੀ।
ਹਾਂ, ਉਹਨੂੰ ਨੀਂਦ ਨਾ ਆਵੇ, ਉਹਨੂੰ ਚੈਨ ਨਾ ਆਵੇ, ਹੋ ਬਣ ਜਾਣ ਤੇ ਜਾਵੇ।
ਅਸਲਮ ਭਾਜੀ,
ਹੋ ਬਣ ਜਾਣ ਤੇ ਜਾਵੇ, ਹੋ ਕੁਝ ਸਮਝ ਨਾ ਆਵੇ। ਹੋ ਜਿਹਨੇ
ਹੋ ਜਿਹਨੇ ਅੱਖੀਆਂ ਲਾਈਆਂ, ਹੋ ਰੋ ਰੋ ਦੇਵੇ ਦੁਹਾਈਆਂ, ਹੋ ਬਣ ਜਾਨ ਤੇ ਜਾਵੇ, ਹੋ ਹਾਏ, ਹੋ ਬਣ ਜਾਨ ਤੇ ਜਾਵੇ, ਹੋ ਕੁਝ ਸਮਝ ਨਾ ਆਵੇ, ਹੋ ਜਿਹਨੇ ਅੱਖੀਆਂ ਲਾਈਆਂ, ਹੋ ਰੋ ਰੋ ਦੇਵੇ ਦੁਹਾਈਆਂ।
ਤਾੜੀਆਂ ਮਾਰੋ ਯਾਰ ਭਾਈ ਦੇ ਨਾਂ ਤੇ। ਆਹ ਲਵ you ਭਾਜੀ, ਅਸਲਮ ਭਾਜੀ, ਸੁਰੀਲੇ ਬੰਦੇ ਹੋ। ਹਮੇਸ਼ਾ ਮੈਂ ਤਾਂ ਕਹਿੰਦਾ ਹੁੰਦਾ ਸੁਰੀਲੇ ਬੰਦਿਆਂ ਨੂੰ ਪਿਆਰ ਕਰਿਆ ਕਰੋ ਯਾਰ। ਥੋੜੀ ਰਹਿ ਗਏ, ਬਾਹਲੇ ਹੈ ਨਹੀਂ, ਬਾਕੀ ਤਾਂ ਚੱਕ ਲੋ ਧਰ ਲੋ ਵਾਲੇ ਹੀ ਹੈ।